ਬਹਿਬਲ ਕਲਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਤਿੰਨ ਸਾਲ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਗਿਆ। ਇਸ ਮੌਕੇ ਗੋਰਾ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਨੂੰ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ। ਇਸ ਮੌਕੇ ਉੱਤੇ ਗੁਰਮੁਖ ਸਿੰਘ ਅਤੇ ਹੋਰ ਪੀੜਤਾਂ ਨੇ ਦੱਸਿਆ ਕਿ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਅਤੇ ਉਹਨਾਂ ਦੇ ਹੁਣ ਇਲਾਜ ਚੱਲ ਰਿਹਾ ਹੈ ਅਤੇ ਇਲਜ਼ਾਮ ਲਗਾਇਆ ਕਿ ਅਕਾਲੀ ਨੇਤਾ ਉਹਨਾਂ ਨੂੰ ਫਸਾਉਣ ਵਿੱਚ ਲੱਗੇ ਰਹੇ ਅਤੇ ਉਹਨਾਂ ਦੇ ਨਾਰਕੋ ਟੈਸਟ ਵੀ ਕਰਵਾਏ ਗਏ। ਇੱਥੋਂ ਤੱਕ ਕਿ ਸੀਆਈਏ ਸਟਾਫ ਫਰੀਦਕੋਟ ਦੁਆਰਾ ਉਹਨਾਂ ਨੂੰ ਸੀਆਈਏ ਵਿੱਚ ਥਰਡ ਡਿਗਰੀ ਇੰਟਰੋਗੇਟ ਵੀ ਕੀਤਾ ਗਿਆ। ਉੱਥੋਂ ਬਾਹਰ ਲੈ ਜਾ ਕੇ ਵੀ ਉਹਨਾਂ ਨੂੰ ਟੌਰਚਰ ਕੀਤਾ ਗਿਆ। ਇਹਨਾਂ ਲੋਕਾਂ ਨੇ ਬਹਿਬਲ ਕਲਾਂ ਕਾਂਡ ਲਈ ਡੇਰਾ ਪ੍ਰੇਮੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਅਤੇ ਦੱਸਿਆ ਕਿ ਜਸਟਿਸ ਰਣਜੀਤ ਸਿੰਘ ਨੇ ਉਹਨਾਂ ਨੂੰ ਦੋ ਘੰਟੇ ਤੋਂ ਜ਼ਿਆਦਾ ਪੁੱਛਗਿੱਛ ਕੀਤੀ, ਜਦੋਂ ਕਿ ਜਸਟਿਸ ਜੋਰਾ ਸਿੰਘ ਨੇ ਕੇਵਲ ਉਹਨਾਂ ਨੂੰ ਦੋ ਸਵਾਲ ਹੀ ਪੁੱਛੇ ਸਨ ਅਤੇ ਕੱਲ ਜਸਟਿਸ ਜੋਰਾ ਸਿੰਘ ਦੇ ਬਿਆਨ ਤੋਂ ਪਤਾ ਲੱਗਾ ਕਿ ਉਹ ਡੇਰਾ ਪ੍ਰੇਮੀਆਂ ਨੂੰ ਬਚਾਉਣਾ ਚਾਹੁੰਦੇ ਨੇ।
ਬਰਗਾੜੀ ਤੋਂ ਜੋ ਵਾਰਤਾ ਹੋਈ ਸੀ, ਇਹਨਾਂ ਨੇ ਜੋ ਵੀ ਕਾਂਡ ਹੋਇਆ ਇੱਕ ਜੂਨ ਦੋ ਹਜ਼ਾਰ ਪੰਦਰਾਂ ਤੋਂ, ਉਸ ਦੇ ਵਿੱਚ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਹੀ ਨਜਾਇਜ਼ ਤਰੀਕੇ ਨਾਲ ਇਹਨਾਂ ਨੇ ਤੰਗ ਕੀਤਾ। ਮੇਰੇ ਪਿਤਾ ਜੀ ਆ, ਮੇਰੇ ਮਾਤਾ ਜੀ ਆ, ਦੋ ਸਿਸਟਰ ਆ ਜੀ, ਇੱਕ ਬ੍ਰਦਰ ਆ।
ਤੁਹਾਡੇ ਨਾਲ ਕੀ ਟੌਰਚਰ ਕੀਤਾ?
ਹਾਂਜੀ, ਸਾਨੂੰ ਥਰਡ ਡਿਗਰੀ ਟੋਰਚਰ ਕੀਤਾ ਜੀ ਇਹਨਾਂ ਨੇ, ਚੱਡੇ ਵਗੈਰਾ ਪਾੜੇ ਆ ਜੀ, ਕਰੰਟ ਵੀ ਲਾਇਆ, ਪਾਣੀ ਵਗੈਰਾ ਵੀ ਲਾਇਆ ਜੀ, ਔਰ ਪ੍ਰਾਈਵੇਟ ਥਾਵਾਂ 'ਤੇ ਲਿਜਾ ਲਿਜਾ ਕੇ ਕੁੱਟਿਆ ਜੀ ਇਹਨਾਂ ਨੇ, ਬਕਾਇਦਾ ਸੀ ਆਈ ਸਟਾਫ ਤੋਂ ਬਿਨਾਂ ਵੀ ਜੀ। ਅਤੇ ਬਾਕੀ ਸਾਡਾ ਘਰ ਦੀ ਹਾਲਤ ਵੀ ਇਹੋ ਜਿਹੀ ਕਰਤੀ ਜੀ ਇਹਨਾਂ ਨੇ ਕਿ ਵੀ ਯਾਨੀ ਕਿ ਸਾਰਾ ਢਹਿ ਗਿਆ ਸੀਗਾ ਜੀ, ਅਸੀਂ ਘਰੇ ਵੜਨ ਜੋਗੇ ਵੀ ਨਹੀਂ ਸੀਗੇ।
ਘਰ ਤੁਹਾਡਾ ਉਹਨਾਂ ਨੇ ਗਿਰਾਇਆ?
ਹਾਂਜੀ।
ਤਿੰਨ ਸਾਲ ਜੀ ਇਹਦਾ ਸਾਨੂੰ ਮਿੱਟੀ ਨਹੀਂ ਲੱਗੀ, ਸੱਤਾ ਹਜੇ ਵੀ ਡਿੱਗੀਆਂ ਪਈਆਂ ਸਾਡੀਆਂ ਜੀ। ਤਿੰਨ ਸਾਲ ਸਾਡਾ ਬੁਰਾ ਹਾਲ ਕਰਤਾ ਇਹਨਾਂ ਲੋਕਾਂ ਨੇ। ਹਾਲਾਂਕਿ ਜਦੋਂ ਮੈਨੂੰ ਜੋਰਾ ਸਿੰਘ ਨੇ ਚੰਡੀਗੜ੍ਹ ਛੱਡਿਆ ਜੀ, ਇਹਨਾਂ ਦੇ ਅੱਗੇ ਠੱਗੀ ਮਾਰੀ ਗਈ ਆ ਮੇਰੇ ਨਾਲ। ਕਹਿੰਦਾ ਜਿਹੜਾ ਐਫੀਡੈਂਟ ਸੌ ਰੁਪਏ 'ਚ ਬਣਦਾ, ਉਹ ਕਚਹਿਰੀਆਂ ਦੇ ਵਿੱਚ ਮੈਥੋਂ ਜਣੀ ਦਾ ਉਹਦਾ ਚੌਦਾਂ ਸੌ ਰੁਪਈਆ ਮੰਗਿਆ ਗਿਆ, ਕਿ ਹਾਲਾਂਕਿ ਮੈਂ ਕਿਤੇ ਕਚਹਿਰੀ ਵਿੱਚ ਨਹੀਂ ਗਿਆ ਸੀਗਾ। ਮੈਂ ਉੱਥੇ ਮਿਹਨਤ ਕੀਤੀ, ਮੈਂ ਕਿਹਾ ਮੈਂ ਤਾਂ ਪੈਸੇ ਇੰਨੇ ਕੁ ਲੈ ਕੇ ਆਇਆ, ਸੱਤ ਸੌ ਰੁਪਈਆ ਮੈਂ ਐਫੀਡੈਂਟ ਦਾ ਦੇ ਕੇ ਆਇਆ, ਜਿਹਦਾ ਕਿ ਮੈਨੂੰ ਬਾਅਦ 'ਚ ਪਤਾ ਲੱਗਿਆ। ਹਾਲਾਂਕਿ ਇਹਨਾਂ ਨੂੰ ਵੀ ਮੈਂ ਦੱਸਿਆ ਜੀ ਮੈਥੋਂ ਸੱਤ ਸੌ ਰੁਪਈਆ ਲੈ ਕੇ ਗਿਆ, ਇਹ ਹੈਰਾਨ ਵੀ ਹੋਏ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਵੀ ਜਣੀ ਦਾ।
ਇਹ ਤੁਹਾਡੇ ਤੋਂ ਕੀ ਬੁਲਵਾਉਣਾ ਚਾਹੁੰਦੇ ਸੀ?
ਇਹ ਸਾਨੂੰ ਮੈਨੂੰ ਤਾਂ ਸਾਰੇ ਸਰ ਦੋ ਸਵਾਲ ਹੀ ਪੁੱਛੇ ਆ ਜੀ ਵੀ ਤੁਹਾਨੂੰ ਕੋਈ ਰਾਜਨੀਤਿਕ ਪਾਰਟੀ 'ਤੇ ਸ਼ੱਕ ਹੋਵੇ, ਇਹੀ ਸਵਾਲ ਪੁੱਛੇ, ਵਰਨਾ ਸਾਨੂੰ ਅੱਠ ਨੌ ਘੰਟੇ ਬਹਾ ਕੇ ਉੱਥੋਂ ਮੋੜਤਾ ਜੀ।
ਜ਼ਿਆਦਾ ਤਾਂ ਇਹੀ ਕਹਿਣਾ ਚਾਹੁੰਦੇ ਸੀਗੇ ਜੀ ਵੀ ਜਾਂ ਤਾਂ ਕਿਸੇ ਦਾ ਨਾਮ ਲਓ ਜਾਂ ਤੁਸੀਂ ਮੰਨ ਜਾਓ ਜਾਂ ਬਾਹਲਾ ਇਹੀ ਗੱਲ।
ਜੋਰਾ ਸਿੰਘ ਨੇ ਆਹੀ ਸਵਾਲ ਪੁੱਛੇ ਸਾਨੂੰ, ਜਾਂ ਨਾਮ ਲਓ। ਹਾਂਜੀ,
ਤਿੰਨ ਤਿੰਨ ਕੇਸ ਸੀਗੇ, ਗੁਰੂਸਰ ਜਲਾਲ ਵਾਲਾ, ਮੱਲਕੇ ਵਾਲਾ ਅਤੇ ਬਰਗਾੜੀ ਵਾਲਾ। ਮੇਨ ਕੇਸਾਂ ਦੇ ਵਿੱਚ ਕਹਿੰਦੇ ਤਿੰਨਾਂ ਦੇ ਵਿੱਚੋਂ ਜਿਹੜਾ ਲੋਟ ਆ ਗਿਆ ਤੁਹਾਡੇ 'ਤੇ ਪਾ ਦੇਣਾ, ਇਹ ਹਦਾਇਤਾਂ ਸੀਗੀਆਂ ਜੀ ਉੱਪਰੋਂ। ਖੁਦ ਸਿਕੰਦਰ ਸਿੰਘ ਮਲੂਕਾ ਖੁਦ ਫੋਨ ਕਹਿ ਕਰ ਕਰਕੇ ਕਟਵਾਉਂਦਾ ਰਿਹਾ ਜੀ ਮੈਨੂੰ।
ਨਹੀਂ ਕਿਤੇ ਤੁਹਾਡੇ ਤੇ।
ਆਹ ਨੋਟ ਕਰੋ ਜ਼ਰਾ ਪੁਆਇੰਟ।
ਪੁਆਇੰਟ ਨੋਟ।
ਮਤਲਬ ਅਕਾਲੀ ਦਲ ਦੇ ਮਿਨਿਸਟਰਸ ਪਰਸਨਲੀ ਇਹਨਾਂ ਨੂੰ ਪਰਸਨਲੀ ਇਹਨਾਂ ਨੂੰ
ਸਿਕੰਦਰ ਸਿੰਘ ਮਲੂਕਾ ਜੀ ਖੁਦ ਫੋਨ ਕਰਕੇ ਕਟਵਾਉਂਦਾ ਰਿਹਾ ਮੈਨੂੰ ਜੀ।
ਤੁਹਾਡਾ ਉਹਦੇ ਨਾਲ ਪਹਿਲੇ ਤੋਂ ਹੈ ਸੀ ਕੋਈ ਸੰਪਰਕ ਮਲੂਕੇ ਨਾਲ?
ਨਹੀਂ ਜੀ, ਕੋਈ ਨਹੀਂ ਸੀਗਾ ਜੀ।
ਫਿਰ?
ਇਹ ਨਾ ਜੀ ਸਾਡੇ ਕੋਈ ਗੁਰਚੇਤ ਸਿੰਘ ਢਿੱਲੋਂ ਆ ਜੀ, ਉਹ ਇਹਨੂੰ ਪਿੰਡ ਦਾ ਸੁਖਬੀਰ ਬਾਦਲ ਕਹਿੰਦੇ ਆ ਜੀ।
ਉਹ ਉਹਨੂੰ ਕਹਿੰਦਾ ਹੋਣਾ ਮਿਨਿਸਟਰ ਨੂੰ ਕਿ ਇੱਕ, ਇੱਕ ਵਾਰ ਫਿਰ ਟੌਰਚਰ ਕਰਾਓ ਐਕਸਟਰਾ।
ਕੀ ਨਾਮ ਜੀ, ਕੀ ਨਾਮ ਹੈ?
ਗੁਰਚੇਤ ਸਿੰਘ ਢਿੱਲੋਂ ਬਰਗਾੜੀ ਦੇ ਜੀ।
ਬਰਗਾੜੀ ਪਿੰਡ ਦਾ ਵਾ।
ਸਰਪੰਚੀ ਜੋ ਹੈਗੇ ਆ ਜਾਂ ਪ੍ਰਧਾਨ ਨੇ?
ਹਾਂ, ਚੇਅਰਮੈਨ ਜੀ, ਹੁਣ ਮਾਰਕਫੈੱਡ ਦੇ ਪ੍ਰਧਾਨ ਸੀ ਸ਼ਾਇਦ ਪਹਿਲਾਂ ਜੀ।
ਇੱਕ ਨਾਲੇ
ਸਰਪੰਚ ਵੀ ਰਿਹਾ ਜੀ,
ਸਰਪੰਚ ਵੀ ਰਹੇ।
ਅ, ਗੁਰਮੁਖ
ਨਾਮ ਲਵੋ ਤੁਸੀਂ।
ਹਾਂਜੀ, ਨਾਮ ਉਹ ਕਹਿੰਦੇ ਸੀ ਜਾਂ ਸਿੱਖਾਂ ਦੇ ਵਿੱਚੋਂ ਲਓ ਜਾਂ ਰੁਪਿੰਦਰ ਦਾ ਲਓ ਜਾਂ ਜਸਵਿੰਦਰ ਦਾ ਲਓ। ਅਸੀਂ ਉਹਨਾਂ ਨੂੰ ਦੇਖੋ, ਅਸੀਂ ਉਹਨਾਂ ਦਾ ਨਾਮ ਨਹੀਂ ਲੈ ਸਕਦੇ, ਚਾਹੇ ਦੋਸ਼ ਪੁਲਿਸ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰੇ, ਜਿਹੜਾ ਦੋਸ਼ੀ ਹੈ ਫੜ ਕੇ। ਅਸੀਂ ਵੀ ਇਹੀ ਕਹਿੰਦੇ ਸੀਗੇ ਵੀ ਸਾਨੂੰ ਫੜੋ, ਜੇ ਸਾਡੇ ਵਿੱਚ ਕੋਈ ਚੋਂ ਨਿਕਲਦਾ ਤਾਂ ਸਾਡੇ ਤੇ ਪਾ ਦਿਓ, ਪਰ ਨਜਾਇਜ਼ ਜੋ ਕਰ ਰਹੇ ਸੀ, ਇੱਕ ਧੱਕੇ ਨਾਲ ਮਨਵਾਉਂਦੇ ਸੀਗੇ ਵੀ ਤੁਸੀਂ ਇਹ ਮੰਨੋ।
ਕਿ ਰੁਪਿੰਦਰ ਹੁਣੀ ਇਹਦੇ ਵਿੱਚ ਇਨਵੋਲਵਡ ਹੈ?
ਹਾਂ, ਉਹ ਕਹਿੰਦੇ ਸੀ ਵੀ ਇਹਨਾਂ ਦਾ ਨਾਂ ਲਓ, ਪਰ ਅਸੀਂ ਕਿਸੇ ਦਾ ਨਾਂ ਜਾਂ ਪੰਥਪ੍ਰੀਤ ਦਾ ਲੈ ਜਾਂ ਕਿਸੇ ਦਾ ਵੀ ਲੈ ਲਓ, ਪਰ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਗੇ।
ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਜੀ, ਜਦੋਂ ਪਤਾ ਹੀ ਨਹੀਂ ਸਾਨੂੰ ਅਸੀਂ ਨਾਂ ਕਿਹਦਾ ਲਈਏ।
ਪਰ ਮੇਨ ਤਾਂ ਤੁਹਾਨੂੰ ਉਹਦਾ ਜਿਹੜਾ ਦੁਕਾਨਦਾਰ ਦਾ ਕਤਲ ਹੋਇਆ, ਉਹਦੇ ਬਾਰੇ ਕਹਿੰਦੇ ਸੀ ਨਾ?
ਹਾਂਜੀ, ਮੇਨ ਬੇਅਦਬੀ ਕਰਕੇ ਵੀ ਸੀ, ਹਾਂਜੀ।
ਬੇਅਦਬੀ ਕਰਕੇ ਇਹ ਗ੍ਰੰਥੀ ਹੈ ਨਾ ਗੁਰਦੁਆਰਾ ਸਾਹਿਬ ਦੇ।
ਬੇਅਦਬੀ ਕਰਕੇ ਵੀ ਸਾਨੂੰ ਕਹਿੰਦੇ ਸੀਗੇ ਵੀ ਕ- ਕਤਲ ਵੀ ਤੁਸੀਂ ਕਰਾਇਆ ਹੈ, ਇਹ ਕਤਲ 'ਚ ਵੀ ਤੁਹਾਡਾ ਹੱਥ ਹੈ, ਕਿਉਂਕਿ ਗੁਰਦੇਵ ਸਿੰਘ ਦੀ ਜਿਹੜੇ ਘਰ ਵਾਲੀ ਸੀਗੀ, ਉਹਨੇ ਅਰਜੀ ਅਦਾਲਤ ਦਿੱਤੀ ਸੀ ਮੇਰੇ ਨਾਰਕੋ ਟੈਸਟ ਦੀ। ਮੈਂ ਗਾਂਧੀ ਨਗਰ ਦੋ ਵਾਰੀ ਮੈਨੂੰ ਲੈ ਕੇ ਗਿਆ ਮੈਨੂੰ, ਹਾਲਾਂਕਿ ਸ਼ੂਗਰ ਦਾ ਮਰੀਜ਼ ਆ ਮੈਂ, ਉਹ ਮੇਰਾ ਟੈਸਟ ਨਹੀਂ ਹੋਇਆਗਾ। ਹਾਂਜੀ, ਵੈਸੇ ਅਸੀਂ ਜਿਹੜੀ ਜਾਂਚ ਕਮੇਟੀਆਂ ਬਣੀਆਂ, ਭਾਵੇਂ ਉਹ ਸੀ ਬੀ ਆਈ ਸੀ, ਸੀ ਬੀ ਆਈ ਤੇ ਵੀ ਕਹਿਣ ਤੇ ਅਸੀਂ ਟੈਸਟ ਕਰਾ ਕੇ ਆਏ ਹਾਂ ਜੀ ਦਿੱਲੀ, ਤੇ ਅਸੀਂ ਸਾਰਾ ਉਹਨਾਂ ਦਾ ਜ- ਜਾਣੀ ਦਾ ਪੂਰਾ ਸਾਥ ਦਿੱਤਾ। ਅਸੀਂ ਕਿਹਾ ਵੀ ਜਿੱਥੇ ਸਾਨੂੰ ਕਹੋਗੇ ਅਸੀਂ ਉੱਥੇ ਜਾਵਾਂਗੇ, ਪਰ ਅਸੀਂ ਜੇ ਕਿਸੇ ਦਾ ਨਾਂ ਨਹੀਂ ਲੈਣਾ ਐਵੇਂ ਸਾਨੂੰ ਅਸੀਂ ਜਦੋਂ ਕੋਈ ਸੁਣੇ ਨਹੀਂ।
ਰਣਜੀਤ ਸਿੰਘ ਕਮਿਸ਼ਨ ਦੇ ਵਿੱਚ ਵੀ ਤੁਸੀਂ ਪੇਸ਼ ਹੋਏ ਹੋ?
ਹਾਂਜੀ।
ਉੱਥੇ ਤੁਸੀਂ ਕੀ ਕਿਹਾ?
ਉੱਥੇ ਵੀ ਅਸੀਂ ਉਹਨਾਂ ਨੂੰ ਦੱਸਿਆ ਜੀ, ਬਸ ਆਹ ਵੀ ਆਹ ਘਟਨਾ ਹੋਈ ਹੈ, ਅਮ, ਸਾਰਾ ਕੁਝ ਦੱਸਿਆ।
ਗੁਰਦੁਆਰੇ ਦੇ ਗ੍ਰੰਥੀ ਸੀ, ਤੁਸੀਂ ਕੀ ਮੰਨਦੇ ਹੋ ਅਸਲ 'ਚ ਸਾਰੀ ਘਟਨਾ ਕੀਤੀ ਕਿਹਨੇ, ਤੁਹਾਨੂੰ ਕੁਝ ਪਤਾ ਉਹਦੇ ਬਾਰੇ?
ਅਸਲ ਵਿੱਚ ਹੁਣ ਹੁਣ ਲੱਗਦਾ ਹੈ ਜੀ ਵੀ ਜਾਣੀ ਦਾ ਸਾਰਾ ਡੇਰਾ ਪ੍ਰੇਮੀਆਂ ਦੇ ਕੀਤਾ ਹੋਇਆ ਹੈ, ਜਿਹੜਾ ਹੁਣ ਖੁਲਾਸੇ ਹੋਏ ਨੇ।
ਉਹਨਾਂ
ਤੁਹਾਨੂੰ ਵੀ ਨਹੀਂ ਸਮਝ ਆਈ?
ਨਹੀਂ, ਉਦੋਂ ਮੈਨੂੰ ਵੀ ਸਮਝ ਨਹੀਂ ਆਈ ਜੀ।
ਉਹਨਾਂ ਨੇ ਖੁਦ ਨਿਸ਼ਾਨਦੇਹੀ ਵੀ ਕਰਵਾਤੀ ਜੀ ਆ ਕੇ।
ਸਾਡੇ ਪਿੰਡ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਜਦੋਂ ਉਹ- ਉਹ ਪੁਲਿਸ ਲੈ ਕੇ ਆਈ ਉਹਨਾਂ ਬੰਦਿਆਂ ਨੂੰ।
ਤੁਹਾਡੇ ਪਿੰਡ 'ਚ ਪਤਾ ਸੀ ਕਿ ਬਲਦੇਵ ਸਿੰਘ ਤੁਹਾਨੂੰ ਲਗਾਤਾਰ ਚੈਲੰਜਬਾਜ਼ੀ ਕਰਦਾ ਰਿਹਾ।
ਹਾਂਜੀ।
ਗੁਰਦੇਵ ਸਿੰਘ।
ਗੁਰਚੇਤ ਸਿੰਘ। ਗੁਰਚੇਤ
ਨੋ ਨੋ ਨੋ,
ਗੁਰਦੇਵ ਸਿੰਘ ਸ਼ਾਪਕੀਪਰ।
ਹਾਂਜੀ ਹਾਂਜੀ।
ਉਸ ਦੀ ਗੱਲ ਕਰਦਾ ਮੈਂ, ਬੁਰਜ ਜਵਾਹਰ ਸਿੰਘ ਵਾਲਾ।
ਅੱਛਾ ਜੀ।
ਗੁਰਦੇਵ ਸਿੰਘ ਤੁਹਾਨੂੰ ਚੈਲੰਜਬਾਜ਼ੀ ਕਰਦਾ ਰਿਹਾ।
ਦੁਕਾਨਦਾਰ ਜਿਹੜਾ ਸੀ ਕਰਦਾ ਸੀ।
ਉਹਨੇ ਸਿਰ ਬਣਾਇਆ, ਸੁਣ ਲਓ ਨਾ ਪਹਿਲਾਂ ਗੱਲ।
ਹਾਂਜੀ।
ਉਹਨੇ ਸਿਰ ਬਣਾਇਆ ਹੈਗਾ ਸੀ ਨਾ?
ਨਹੀਂ ਜੀ, ਨਹੀਂ।
ਬਲਦੇਵ ਅਹ ਗੁਰਦੇਵ ਸਿੰਘ ਨੇ ਸਿਰ ਮੁੰਨਿਆ ਹੋਇਆ ਸੀਗਾ।
ਉਹ ਸਿਰ ਤਾਂ ਮੁੰਨਿਆ ਹੋਇਆ ਸੀ, ਉਹਦਾ ਮੋਨਾ ਸੀ। ਹਾਂਜੀ ਹਾਂਜੀ ਹਾਂਜੀ।
ਉਹਨੇ ਇਸੇ ਜਿੱਦ ਚੋਂ ਕਿ ਤੁਸੀਂ ਕੌਣ ਹੋ ਤੇ ਮੈਨੂੰ ਇਹ ਕਰਨ ਵਾਲੇ, ਤੁਹਾਡੇ ਸਿਰ ਮੁੰਨ ਕੇ ਉਹ ਗੁਰਦੁਆਰੇ ਬੈਠਦਾ ਰਹਿ ਜਾ ਕੇ।
ਨਹੀਂ।
ਇਹ ਚੱਲ ਹੁੰਦੀ ਰਹੀ ਹੈ ਨਾ।
ਨਹੀਂ ਨਹੀਂ, ਵੇਖਿਓ ਜੀ, ਗੁਰਦੁਆਰੇ ਤਾਂ ਉਹ ਜਾਂਦਾ ਨਹੀਂ, ਗੁਰਦੁਆਰੇ ਤਾਂ ਆਮ ਕੋਈ ਜਿਵੇਂ ਕੋਈ ਪ੍ਰੋਗਰਾਮ ਹੁੰਦਾ ਮਰਗ ਦਾ, ਉਦੋਂ ਜਾਂਦਾ ਸੀ, ਕਿਉਂਕਿ ਆਮ ਆਪਾਂ ਗੱਲਾਂ ਸੁਣ ਕੇ ਕਹਿ ਦਿੰਦੇ ਆ, ਉੱਥੇ ਵਿਚਰਨ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਹੈ।
ਹਾਂ, ਉਹ ਉਹੀ ਗੱਲ।
ਹਾਂਜੀ, ਉਹ ਵੈਸੇ ਕੋਈ ਬਹਿਸਬਾਜ਼ੀ ਨਹੀਂ ਸੀ, ਹਾਲਾਂਕਿ ਅੰਦਰ ਉਹ ਜ਼ਰੂਰ ਖਾਰ ਖਾਂਦਾ ਹੋਊਗਾ ਇਹਨਾਂ ਚੀਜ਼ਾਂ ਦੀ, ਕਿਉਂਕਿ ਮੈਂ ਜਦੋਂ ਇੱਕ ਜੂਨ ਤੋਂ ਮੈਂ ਗਿਆ ਜੀ ਉੱਥੇ ਬਾਰਾਂ ਸੰਨ 'ਚ ਗਿਆ, ਇੱਕ ਜੂਨ ਤੋਂ ਹੀ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਗੁਰਮਤਿ ਦੀਆਂ। ਹਾਲਾਂਕਿ ਮੈਨੂੰ ਇਹ ਹੁਣ ਰੜਕਦੀ ਹੈ ਗੱਲ ਵੀ ਉੱਥੇ ਬਹੁਤ ਬੱਚੇ ਅੰਮ੍ਰਿਤਧਾਰੀ ਹੋ ਗਏ, ਗੁਰਮਤਿ ਨਾਲ ਸੰਬੰਧ ਰੱਖਣ ਲੱਗ ਗਏ, ਬੜੇ ਬੱਚੇ ਗ੍ਰੰਥੀ ਬਣ ਗਏ, ਬੜਿਆਂ ਨੇ ਗੱਤਕਾ ਸਿੱਖ ਲਿਆ। ਇਹ ਗੱਲਾਂ ਡੇਰੇ ਵਾਲਿਆਂ ਨੂੰ ਜਿਹੜੇ ਉਹ ਪੈਰੋਕਾਰ ਸੀ ਉਹਨਾਂ ਨੂੰ ਰਾਸ ਨਹੀਂ ਆਈਆਂ। ਉਹਨਾਂ ਨੇ ਹਾਲਾਂਕਿ ਮੈਨੂੰ ਊਂ ਤਾਂ ਉਹ ਦਵਲ ਨਹੀਂ ਸਕਦੇ ਸੀ, ਹੋ ਸਕਦਾ ਵੀ ਉਹਨਾਂ ਨੇ ਆਹ ਕਾਰਾ ਕਰਾ ਕੇ ਮੈਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਹੋਵੇ। ਹਾਲਾਂਕਿ ਉਦੋਂ ਪਹਿਲਾਂ ਕੋਈ ਗੁਰਮਤਿ ਦਾ ਉੱਥੇ ਪ੍ਰਚਾਰ ਸੀ। ਜਿਸ ਦਿਨ ਚੋਰੀ ਹੁੰਦੀ ਹੈ ਇੱਕ ਜੂਨ ਨੂੰ, ਉਹਦੇ ਵੀ ਅਸੀਂ ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਸੀਗੀਆਂ। ਇੱਕ ਜੂਨ ਨੂੰ ਉਹਦੇ ਵੀ ਅਸੀਂ ਪਹਿਲੀ ਕਲਾਸ ਲਾਉਣੀ ਸੀ ਬੱਚਿਆਂ ਦੀ ਗੁਰਮਤਿ ਦੀ। ਮੈਂ ਆਪਦੀ ਤਨਦੇਹੀ ਨਾਲ ਉੱਥੇ ਜਾਣੀ ਦਾ ਪੂਰੀ ਸੇਵਾ ਕਰ ਰਿਹਾ ਸੀ, ਮੈਂ ਕੋਈ ਉੱਥੇ ਲਾਲਚ ਨਹੀਂ ਸੀ। ਮੈਨੂੰ ਪੰਜ ਵਾਰੀ ਮੈਂ
ਸ਼੍ਰੋਮਣੀ ਕਮੇਟੀ ਵੱਲੋਂ ਹੀ ਕਿਹਦੇ ਵੱਲੋਂ?
ਨਹੀਂ ਜੀ, ਮੈਂ ਲੋਕਲ ਕਮੇਟੀ ਵੱਲੋਂ ਸੀਗਾ। ਹਾਂਜੀ, ਮੈਂ ਪੰਜ ਵਾਰੀ ਉਹਨਾਂ ਨੂੰ ਜਵਾਬ ਦਿੱਤਾ ਸੀ ਵੀ ਮੇਰੀ ਕੋਈ ਇੱਛਾ ਨਹੀਂ ਦਿੱਲੀ ਗੁਰਦੁਆਰੇ ਜਾਣ ਦੀ, ਵੀ ਤੁਸੀਂ ਰਹਿਣ ਦਿਓ।
ਲੋਕਲ ਕਮੇਟੀ ਹੈ ਜੀ।
ਉਹ ਕਹਿੰਦੇ ਨਹੀਂ ਤੁਸੀਂ ਚੱਲੋ। ਬੱਚਿਆਂ 'ਤੇ ਬਹੁਤ ਅਸਰ ਹੈ, ਬੱਚੇ ਅੱਜ ਵੀ ਗੁਰਮਤਿ ਨਾਲ ਜੁੜੇ ਹੋਏ, ਅੱਜ ਵੀ ਕਲਾਸਾਂ ਲੱਗਦੀਆਂ ਉਵੇਂ। ਸਾਡੇ ਪ੍ਰ ਪ੍ਰਜਾ ਪ੍ਰਧਾਨ ਹੈ ਰਣਜੀਤ ਸਿੰਘ ਜੀ, ਉਹਨਾਂ ਨੂੰ ਬੜਾ ਟੌਰਚ ਕੀਤਾ ਗਿਆ ਕਿਉਂਕਿ ਉਹ ਵੀ ਸਾਡਾ ਸਾਥ ਦਿੰਦੇ ਸੀ ਵੀ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਜਾਣੀ ਦਾ ਬੱਚੇ ਇਸ ਪਾਸੋਂ ਨਸ਼ਿਆਂ ਪਾਸੋਂ ਬਚ ਜਾਣ। ਹਾਲਾਂਕਿ ਇਹਨਾਂ ਨੂੰ ਇਹ ਚੀਜ਼ਾਂ ਨੇ ਲੋਕ ਡੇਰੇ ਨਾਲੋਂ ਟੁੱਟਣ ਲੱਗੇ ਸੀਗੇ। ਬੱਚੇ ਘਰੇ ਜਾ ਕੇ ਸਵਾਲ ਕਰਦੇ ਸੀ, ਸ਼ਬਦ ਗੁਰੂ ਦਾ ਅਤੇ ਦੇਹਧਾਰੀ ਦੇ ਵਿੱਚ ਫਰਕ ਪੁੱਛਦੇ ਸੀ ਘਰਦਿਆਂ ਨੂੰ ਵੀ ਆਪਾਂ ਦੇਹ ਨੂੰ ਮੰਨਦੇ ਹਾਂ ਵੀ ਗੁਰੂ ਸ਼ਬਦ ਤਾਂ ਇਹ ਕਹਿੰਦੇ ਆ। ਇਹੋ ਜਿਹੀਆਂ ਗੱਲਾਂ ਇਹਨਾਂ ਲੋਕਾਂ ਨੂੰ ਰਾਸ ਨਹੀਂ ਆਈਆਂ ਅਤੇ ਹੋ ਸਕਦਾ ਮੈਨੂੰ ਇਹ ਟਾਰਗੇਟ ਕੀਤਾ ਗਿਆ ਹੋਵੇ ਇਹਨਾਂ ਚੀਜ਼ਾਂ ਲਈ।
ਮੈਨੂੰ ਤਾਂ ਦੁੱਖ ਲੱਗਿਆ ਕੱਲ ਝੂਠ ਸੁਣ ਕੇ ਕਹਿ
ਜੋਰਾ ਸਿੰਘ ਕਮਿਸ਼ਨ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਜੋਰਾ ਸਿੰਘ ਕਮਿਸ਼ਨ ਤਾਂ ਝੂਠ ਮਾਰ ਰਹੇ ਆ ਜੀ ਸਰੇਆਮ। ਉਹ ਆਏ ਆ ਵੀ ਸਾਨੂੰ ਤਾਂ ਸਾਡੇ ਤਾਂ ਚੱਡੇ ਪਾੜ ਤੇ ਮੇਰੇ ਤਾਂ ਸਿੰਘਣੀ ਹਜੇ ਮੈਂ ਹਸਪਤਾਲ 'ਚ ਹੁਣ ਦਵਾਈ ਦਵਾ ਕੇ ਆਇਆ, ਉਹ ਕਹਿੰਦੇ ਇਹਨਾਂ ਨੂੰ ਪੁੱਛਿਆ ਕੁਛ ਨਹੀਂ ਗਾ।
ਹਲੇ ਹੋਰ ਇੰਟਰੋਗੇਸ਼ਨ ਚਾਹੁੰਦੇ ਜੋਰਾ ਸਿੰਘ ਜੀ?
ਉਹ ਸਾਨੂੰ ਆ ਕੇ ਪੁੱਛ ਲੈਣ, ਅਸੀਂ ਉਹਨਾਂ ਨੂੰ ਦੱਸ ਦਿਆਂਗੇ ਵੀ ਸਾਨੂੰ ਕਿਵੇਂ ਕੁੱਟਿਆ।
ਬਾਕੀ ਖੁਦ ਕੱਲ ਸਾਡੇ ਏਰੀਏ ਦਾ ਕੁਲਤਾਰ ਸਿੰਘ ਸੰਧਵਾਂ ਨਾਲ ਬੈਠੇ ਸੀਗੇ, ਉਹਨੂੰ ਫੋਨ ਲਾਇਆ ਸੀ, ਕਹਿੰਦੇ ਵੀ ਪ੍ਰੈਸ ਨੇ ਵੀਡੀਓ ਕੱਟ ਵੱਢ ਕੇ ਬਣਾਤੀ, ਸ਼ਾਇਦ ਉਹ ਲਾਈਵ ਹੀ ਚੱਲ ਰਹੀ ਸੀਗੀ, ਲਾਈਵ ਚੱਲ ਰਹੀ ਸੀ। ਉਹ ਝੂਠ ਬੋਲ ਰਿਹਾ, ਮੇਰੇ ਕੋਲ ਰਿਕਾਰਡਿੰਗ ਵੀ ਹੋਊਗੀ ਸ਼ਾਇਦ। ਉਹ ਕਹਿ ਰਿਹਾ ਵੀ ਕੱਟ ਕੇ ਉਹ ਸੀਗਾ, ਕਹਿੰਦੇ ਕੱਟ ਕੇ ਬਣਾਈ ਆ ਵੀਡੀਓ ਉਹ, ਪਰ ਉਹ ਲਾਈਵ ਚੱਲ ਰਹੀ ਸੀ।
ਤੁਸੀਂ ਆਪਣੀ ਇਸ ਚੀਜ਼ ਦੀ ਕਿਤੇ ਕੰਪਲੇਂਟ ਕੀਤੀ ਹੋਈ ਹੈ ਜੋ ਤੁਹਾਡੇ ਨਾਲ ਟਾਰਚਰ ਹੋਇਆ, ਕਿਸੇ ਚੀਜ਼ ਇਸ ਬਾਰੇ ਕਿਤੇ ਕੰਪਲੇਂਟ ਕੀਤੀ ਹੈ?
ਸੁਣਨੀ ਸੀ ਕਿਸੇ ਨੇ?
ਦੇਖੋ ਜੀ ਸਾਡੀ ਦੇਖੋ ਦੇਖੋ ਜੀ ਸਾਡੇ ਨਾਲ ਤਾਂ ਸੁਣੀ, ਸਾਡੀ ਤਾਂ ਸੁਣੀ ਕਿਸੇ ਨੇ ਨਹੀਂ।
ਜਸਟਿਸ ਰਣਜੀਤ ਸਿੰਘ ਅੱਗੇ ਕੀਤੀ ਹੈ?
ਸਾ ਮੈਂ ਤਾਂ ਪਹਿਲੀ ਵਾਰ ਆ ਆਹ ਸਾਰਾ ਕੁਛ ਵੇਖਿਆ, ਮੈਂ ਤਾਂ ਮੀਡੀਆ ਦੇ ਸਾਹਮਣੇ ਆਇਆ, ਨਹੀਂ ਤਾਂ ਸਾਨੂੰ ਤਾਂ ਦਬਾਈ ਰੱਖਿਆ ਹੁਣ ਤੀਕ, ਸਾਨੂੰ ਕਿਸੇ ਦੇ ਸਾਹਮਣੇ ਨਹੀਂ ਆਉਣ ਦਿੱਤਾ ਗਿਆ।
ਨਹੀਂ, ਜਿਹੜਾ ਤੁਹਾਡੇ ਨਾਲ ਸਾਰਾ ਧੱਕਾ ਹੋਇਆ, ਤੁਸੀਂ ਜਸਟਿਸ ਰਣਜੀਤ ਸਿੰਘ ਕਮਿਸ਼ਨ
ਉਹਨਾਂ ਨੂੰ ਦੱਸਿਆ ਜੀ ਅਸੀਂ ਉਹਨਾਂ ਨੂੰ ਸਾਰਾ। ਹਾਲਾਂਕਿ ਸਾਨੂੰ ਇਹਨਾਂ ਨੇ ਜੋਰਾ ਸਿੰਘ ਨੇ ਦੋ ਸਵਾਲ ਪੁੱਛੇ ਆ, ਉਹਨਾਂ ਨੇ ਤਿੰਨ ਢਾਈ ਘੰਟੇ ਪੁੱਛਗਿੱਛ ਕੀਤੀ ਹੈ ਇਸ ਵਿਸ਼ੇ ਤੇ, ਅਸੀਂ ਸਾਰਾ ਕੁਝ ਦੱਸਿਆ ਉਹਨਾਂ ਨੇ। ਇਹਨਾਂ ਨੇ ਦੋ ਸਵਾਲ ਪੁੱਛੇ ਆ, ਉਹ ਵੀ ਤੁਹਾਨੂੰ ਰਾਜਨੀਤਿਕ ਬੰਦਿਆਂ ਤੇ ਕਿਸੇ ਤੇ ਸ਼ੱਕ ਹੋਵੇ, ਆਹੀ ਸਵਾਲ ਪੁੱਛੇ।
ਇਹ ਜਿਹੜੀ ਆਪਣੇ ਰਣਜੀਤ ਸਿੰਘ ਉਹਨਾਂ ਨੂੰ ਜਿਹੜੀ ਆਹ ਗੱਲ ਤੁਸੀਂ ਅੱਜ ਦੱਸ ਰਹੇ ਹੋ ਵੀ ਤੁਹਾਨੂੰ ਇਦਾਂ ਕੁੱਟਿਆ, ਇਦਾਂ ਕੀਤਾ, ਇਹ ਜਿਹੜਾ ਤੁਹਾਡੇ ਨਾਲ ਧੱਕਾ ਹੋਇਆ ਇਹ ਵੀ ਤੁਸੀਂ ਉਹਨਾਂ ਨੂੰ ਦੱਸਿਆ?
ਦੱਸਿਆ, ਰਣਜੀਤ ਸਿੰਘ ਨੂੰ ਦੱਸਿਆ ਜੀ ਅਸੀਂ, ਜਿਹੜਾ ਹੁਣ ਕਮਿਸ਼ਨ ਬਣੇ।
ਕੱਲ ਜੋਰਾ ਸਿੰਘ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਡੇਰਾ ਪ੍ਰੇਮੀਆਂ ਦੀ ਵੋਟ ਬੈਂਕ ਆਪ ਨੂੰ ਆਵੇ ਇਸ ਕਰਕੇ ਸਾਰਾ
ਨਹੀਂ, ਮੇਰਾ ਖਿਆਲ ਹੈ ਕਿ they are trying to score brownie points ਕਿ ਅਸੀਂ ਬਹੁਤ ਵੱਡਾ ਇੱਕ ਕਮਿਸ਼ਨ ਦਾ ਹੈੱਡ ਲੈ ਕੇ ਆਏ ਆ, ਨਾਟ ਰਿਅਲਾਈਜ਼ਿੰਗ ਕਿ ਇਹਦੇ ਅੰਦਰ ਕੰਟੈਂਟ ਕੀ ਹੈ। ਜਦੋਂ ਮੈਂ ਉਹਨਾਂ ਦੀ ਕੱਲ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਆ ਰਿਪੋਰਟ ਤੇ ਨਿਗਾਹ ਮਾਰੀ, ਉੱਥੇ ਲੰਮੀਆਂ ਚੀਜ਼ਾਂ ਸਾਰੀਆਂ।
ਨਹੀਂ, ਉਹਨਾਂ ਨੂੰ
ਜਿਹੜਾ ਜ਼ੋਰਾ ਸਿੰਘ ਕਿਸੇ ਡੇਰੇ ਵਾਲਿਆਂ ਵੱਲ ਨੂੰ ਇੰਟਰੋਗੇਟ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਉਲਟਾ ਸਿੱਖ ਪ੍ਰੀਚਰਸ ਜਿਹੜੇ ਧਰਨੇ ਤੇ ਬੈਠੇ ਸੀ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ। ਕਿਸੇ ਵੱਡੇ ਤਾਕਤਵਰ ਬੰਦੇ ਦਾ ਨਾਮ ਨਹੀਂ ਲਿਆ। ਕਹਿੰਦਾ ਮੈਂ ਸੁਣਿਆ ਸੀ। ਕਦੀ ਕਮਿਸ਼ਨ ਕਹਿ ਸਕਦਾ ਕਿ ਮੈਂ ਸੁਣਿਆ ਸੀ ਕਿ ਕੁਝ ਵੱਡੇ big people are behind this incident?
ਨਹੀਂ, ਕੱਲ ਵੀ ਮੇਰੇ ਖਿਆਲ Press conference 'ਚ ਉਹਨਾਂ ਨੇ ਡੇਰਾ ਪ੍ਰੇਮੀਆਂ ਦਾ ਨਾਮ ਵਗੈਰਾ ਨਹੀਂ ਲਿਆ।
ਕਿਤੇ ਨਹੀਂ ਨਾ ਤਾਂ ਪ੍ਰੈਸ
ਮੈਂ ਉਹੀ ਕਹਿ ਰਿਹਾ,
ਨਹੀਂ ਰਿਹਾ ਜੀ।
ਉਹਦਾ।
ਤੁਹਾਨੂੰ ਲੱਗਦਾ ਕਿਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਵੋਟ ਬੈਂਕ ਆਕਰਸ਼ਿਤ ਕਰਨ ਦੀ ਸਾਰੀ ਤਿਆਰੀ ਹੈ?
ਦੇਖੋ, ਆਈ ਕੈਨੋਟ ਸੇ ਕਿ ਉਹਨਾਂ ਦਾ ਕੀ ਮਕਸਦ ਸੀ, but whatever they did yesterday was definitely trying to play politics over such a vital issue, number one. Number two, ਮੈਨੂੰ ਲੱਗਦਾ ਗੱਲ ਪਤਾ ਆ ਜਾਣੀ ਸਾਹਮਣੇ ਕਿ ਇਹਨੂੰ ਉਹਨਾਂ ਨੇ ਜੁਆਇਨ ਹੀ ਤਾਂ ਕਰਾਇਆ ਕਿ ਤੈਨੂੰ ਅਸੀਂ ਫਤਿਹਗੜ੍ਹ ਤੋਂ ਲੋਕ ਸਭਾ ਦੀ ਸੀਟ ਦਿਆਂਗੇ। ਹੁਣ ਉਹ ਉਹਨਾਂ ਦਾ ਕੈਂਡੀਡੇਟ ਬਣ ਗਿਆ ਔਰ ਉਹਨਾਂ ਦੇ ਕੈਂਡੀਡੇਟ ਬਣਨ ਵਜੋਂ ਉਹ ਇਦਾਂ ਦੇ ਆਫਟਰ ਥਾਟਸ ਕਰ ਰਿਹਾ। ਆਪਣੀ ਰਿਪੋਰਟ ਵਿੱਚ ਬਾਦਲਾਂ ਦਾ, ਅਕਾਲੀ ਦਲ ਦਾ, ਪੁਲਿਸ ਦਾ, ਸੈਣੀ ਦਾ ਕਿਤੇ ਨਾਮ ਨਹੀਂਗਾ। ਉਲਟਾ ਇਹਨਾਂ ਦੇ ਉੱਤੇ ਆ ਕੇ ਇਹਨਾਂ ਦੀ ਇੰਟਰੋਗੇਸ਼ਨ ਨਹੀਂ ਆ ਮੈਂ ਪੇਸ਼ ਕਰ ਦਿੱਤੇ ਅਸੀਂ ਤੁਹਾਡੇ ਕੋਲ ਅੱਜ ਸਾਰੇ। ਇਹ ਵਿਚਾਰੇ ਕਹਿੰਦੇ ਸਾਡਾ ਥਰਡ ਡਿਗਰੀ ਟੌਰਚਰ ਹੋਇਆ, ਸਾਨੂੰ ਸਾਡੀਆਂ ਔਰਤਾਂ ਨੂੰ ਕੁੱਟਿਆ ਗਿਆ, ਸਾਨੂੰ ਸੀਆਈਏ ਸਟਾਫ ਤੋਂ ਬਾਹਰ ਲਿਜਾ ਕੇ ਪ੍ਰਾਈਵੇਟ ਥਾਵਾਂ ਤੇ ਕੁੱਟਿਆ ਗਿਆ। ਉਹ ਕਹਿੰਦੇ ਨੇ ਕਿ ਮੈਨੂੰ ਕਿਸ ਤਰ੍ਹਾਂ ਨਾਲ
ਜਦੋਂ ਮੈਨੂੰ ਪਹਿਲੀ ਵਾਰ ਚੁੱਕਿਆ ਜਦੋਂ ਮੇਰੇ ਯਾਨੀ ਕਿ ਬ੍ਰਦਰ ਇਨ ਲਾ ਤੇ ਮੇਰੀ ਵਾਈਫ ਨੂੰ ਤੇ ਮੇਰੇ ਬੱਚੇ ਨੂੰ ਤੇ ਮੇਰੀ ਸੱਸ ਨੂੰ ਵੀ ਚੱਕ ਲਿਆਂਦਾ ਸੀਗਾ ਇਹਨਾਂ ਨੇ ਮੁਕਤਸਰ ਸਾਹਿਬ ਤੋਂ।
ਤੁਹਾਡਾ ਇਹ ਸਾਰਾ ਟੌਰਚਰ ਕਦੋਂ ਕਦੋਂ ਦੀ ਗੱਲ ਹੈ, ਕਿੰਨੇ ਟਾਈਮ ਤੋਂ?
ਇਹ ਸ਼ੁਰੂ ਸ਼ੁਰੂ ਹੋ ਗਿਆ ਸੀ ਟੌਰਚਰ ਮੇਰੇ ਤੇ ਦੋ ਫਰਵਰੀ ਦੋ ਹਜ਼ਾਰ ਸੋਲਾਂ ਤੋਂ ਜੀ। ਉਸ ਤੋਂ ਬਾਅਦ ਕੀ ਆ, ਲਗਾਤਾਰ ਤਿੰਨ ਸਾਲ ਚੱਲਦਾ ਰਿਹਾ ਜੀ। ਸੀ ਬੀ ਆਈ ਵਗੈਰਾ ਵੀ ਪੁੱਛ ਗਿੱਛ ਕਰਦੀ ਰਹੀ ਆ। ਅਸੀਂ ਲਾਈ ਡਿਟੈਕਸ਼ਨ ਟੈਸਟ ਵੀ ਕਰਾ ਕੇ ਆਏ ਆ ਜੀ ਸਾਰੇ ਜਾਣੇ। ਅਸੀਂ ਪੰਜ ਜਾਣੇ ਗਏ ਸੀਗੇ ਲਾਈ ਡਿਟੈਕਸ਼ਨ ਟੈਸਟ ਕਰਾਉਣ।
ਤੁਸੀਂ ਐਸਆਈਟੀ ਦੇ ਮੂਹਰੇ ਪੇਸ਼ ਹੋਏ ਹੋ?
ਇਹ ਕਿੱਥੇ ਹੋਇਆ ਸੀ?
ਹਾਂਜੀ
ਕਿਹੜੀ ਐਸਆਈਟੀ?
ਜਿਹੜੀ ਹੁਣੇ ਬਣੀ ਹੈ,
ਹਾਂਜੀ, ਉੱਥੇ ਮੇਰੇ ਫਾਦਰ ਸਾਹਿਬ ਜਾ ਕੇ ਆਏ ਆ ਜੀ। ਹਾਂਜੀ, ਜਾ ਕੇ ਆਏ, ਜਾ ਕੇ ਆਏ ਆ ਜੀ ਮੇਰੇ ਫਾਦਰ ਸਾਹਿਬ ਜੀ।
ਕੈਪਟਨ ਵਾਲੀ ਜੀ?
ਉਹਨਾਂ ਨੂੰ ਇਹੀ ਦਿੱਤਾ ਵੀ ਸਾਡੇ ਨਾਲ ਧੱਕਾ ਹੋਇਆ ਜੀ।
ਵੈਸੇ ਤਾਂ ਇਹ ਜਿਹੜੀ ਐਸਆਈਟੀ ਬਣੀ ਹੋਈ ਸੀ ਖਟੜਾ ਸਾਹਿਬ ਦੀ, ਉਹ ਸਾਡੇ ਕੋਲੇ ਉੱਥੇ ਬਕਾਇਦਾ ਆਏ ਆ, ਸੀ ਆਈ ਸਟਾਫ ਦਾ S S P C Sulakhan Singh, D I G ਸਾਹਿਬ ਸੀਗੇ। ਉਹ ਸਾਨੂੰ ਇਹ ਕਹਿ ਕੇ ਗਏ ਆ ਵੀ ਜਾਤੀ ਤੌਰ 'ਤੇ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਵੀ ਹੁਣ ਤੁਹਾਡਾ ਕੇਸ ਹੈ ਜਿਹੜਾ ਅਸੀਂ ਹੱਲ ਕਰ ਲਿਆ, ਬੰਦੇ ਫੜੇ ਗਏ ਆ ਦੋਸ਼ੀ, ਅਤੇ ਸਾਨੂੰ ਤੁਸੀਂ ਮਾਫ ਕਰ ਦਿਓ, ਵੀ ਅਸੀਂ ਤੁਹਾਡੇ 'ਤੇ ਕਰਨਾ ਨਹੀਂ ਚਾਹੁੰਦੇ ਸੀ, ਪਰ ਮਜਬੂਰੀ ਸਾਨੂੰ ਇਹ ਕਰਨਾ ਪਿਆ। ਕਿਉਂਕਿ ਉਹ ਸਾਰਾ ਕੁਝ ਤਾਂ ਕਹਿ ਗਏ ਅਤੇ ਜੋਰਾ ਸਿੰਘ ਹੁਣ ਸਰੇਆਮ ਝੂਠ ਮਾਰ ਰਿਹਾ ਇਹ ਗੱਲ ਦਾ।
ਜੋਰਾ ਸਿੰਘ ਨੇ ਨਵੀਂ ਛਿੰਝ ਛੇੜ ਦਿੱਤੀ ਆ ਜੀ, ਹੁਣ ਵੀ ਸਿੱਖਾਂ ਦੇ ਉੱਤੇ ਹੀ ਇਹ ਉਹ ਕਰ ਰਹੇ ਆ।
ਹਾਂਜੀ, ਅਸਲ ਮੇ ਇਹ ਜਿਹੜਾ ਡੇਰਾ ਪ੍ਰੇਮੀਆਂ ਦਾ ਪੱਖ ਪੂਰ ਰਹੇ ਆ ਜੀ ਸਾਰਾ।
ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਜਦੋਂ ਤੁਸੀਂ ਆਪਣੇ ਬਿਆਨ ਦਿੱਤੇ, ਉਸ ਤੋਂ ਬਾਅਦ ਵੀ ਤੁਹਾਡਾ ਇਸ਼ੂ ਹਾਈਲਾਈਟ ਨਹੀਂ ਹੋਇਆ ਵੀ ਤੁਹਾਡੇ ਨਾਲ ਟੌਰਚਰ ਹੋਇਆ?
ਨਹੀਂ ਜੀ, ਅਸਲ ਮੇ ਤਾਂ ਜਦੋਂ ਜੋਰਾ ਸਿੰਘ ਨੇ ਪਹਿਲਾਂ ਵੀ ਇੱਕ ਬਿਆਨ ਲਵਾਇਆ ਸੀ ਜੀ, ਜਦੋਂ ਇਹਨਾਂ ਦੀ ਰਿਪੋਰਟ ਆਈ ਹੈ ਵੀ ਗ੍ਰੰਥੀ ਸਿੰਘ ਨੂੰ, ਗੁਰਦੁਆਰੇ ਦੇ ਪ੍ਰਧਾਨ ਨੂੰ ਪੁੱਛਿਆ ਨਹੀਂ ਗਿਆ।
ਪ੍ਰੈਸ ਕਲੱਬ ਦੇ ਨਾਲ ਹੀ ਟੈਕਸੀ ਸਟੈਂਡ, ਉਹਦੇ ਨਾਲ ਹੀ ਗੇਟ। ਚਲੋ ਆ ਜਾਓ, ਆ ਜਾਓ।
ਇਹ ਰਿਪੋਰਟ ਜੋਰਾ ਸਿੰਘ ਜੀ ਤੇ ਉਦੋਂ ਪਹਿਲਾਂ ਸਾਡੇ ਤੇ ਕਾਰਵਾਈ ਹੋਈ ਹੈ ਸਾਰੀ ਜੀ। ਉਹ ਜੋਰਾ ਸਿੰਘ ਦੀ ਰਿਪੋਰਟ ਨੇ ਸਾਡੇ ਜਣੇ ਦਾ ਚੱਡੇ ਪੜਵਾਏ ਆ, ਸਾਰਾ ਕੁਝ ਕੀਤਾ।
ਆ ਸੁਣ ਲਓ ਹੁਣ ਗੱਲ। This is the gist of the matter.
ਇੱਕ ਅਜੀਤ ਤੇ ਖਬਰ ਲੱਗੀ ਸੀ ਵੀ ਗ੍ਰੰਥੀ ਸਿੰਘ ਨੂੰ ਨਹੀਂ ਪੁੱਛਿਆ, ਪ੍ਰਧਾਨ ਨੂੰ ਨਹੀਂ ਪੁੱਛਿਆ, ਕਮੇਟੀ ਨੂੰ। ਘੱਟ ਤੋਂ ਘੱਟ ਪੰਦਰਾਂ ਬੰਦੇ ਕੁੱਟੇ ਗਏ ਜਿਹੜੇ ਕੰਮ ਤੋਂ ਨਕਾਰੇ ਆ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਪੰਦਰਾਂ ਬੰਦੇ,
ਆਹ ਕਮਿਸ਼ਨ ਦੀ ਦੇਣ ਸੀ, ਇਸ ਬੋਗਸ ਕਮਿਸ਼ਨ ਦੀ। ਲੋਕਾਂ ਨੂੰ ਕੁਟਵਾਇਆ, ਇਨੋਸੈਂਟਸ ਨੂੰ, ਔਰ ਜਿਹੜੇ ਕਲਪਰੇਟ ਸੀ।
ਪੰਦਰਾਂ ਬੰਦੇ ਕੁੱਟੇ ਗਏ ਆ। ਹਾਲਾਂਕਿ ਇੱਕ ਬੰਦਾ ਜੀ ਇੱਕ ਦਿਮਾਗੀ ਤੌਰ ਤੇ ਮੈਂਟਲ ਹੋ ਗਿਆ, ਉਹ ਭੱਜ ਜਾਂਦਾ ਰਾਤ ਨੂੰ, ਇੰਨਾ ਉਹਨੂੰ ਟੌਰਚ ਕੀਤਾ ਗਿਆ ਜੀ।
ਕੀ ਨਾਮ ਹੈ?
ਨਹੀਂ, ਜੋਰਾ ਸਿੰਘ ਕਮਿਸ਼ਨ ਤੋਂ ਬਾਅਦ ਹੋਇਆ ਸਾਰਾ ਕੁਝ।
ਜੋਰਾ ਸਿੰਘ ਦੀ ਕਮਿਸ਼ਨ ਜਦੋਂ ਉਹਦੀ ਰਿਪੋਰਟ ਆਈ ਹੈ ਜੀ, ਜਦੋਂ ਉਦੋਂ ਇਹਨਾਂ ਨੇ ਇਹ ਬਿਆਨ ਦਿੱਤਾ ਵੀ ਇਹਨਾਂ ਬੰਦਿਆਂ ਨੂੰ ਪੁੱਛਿਆ ਨਹੀਂ ਗਿਆ।
ਮੈਂ ਪੜ੍ਹ ਕੇ ਸੁਣਾਇਆ ਤਾਂ ਹੈ ਤੁਹਾਨੂੰ ਕਿ ਉਹਨੇ ਕਿਹਾ ਕਿ ਇੰਟਰੋਗੇਟ ਨਹੀਂ ਕੀਤਾ।
ਹਾਂਜੀ, ਉਸ ਤੋਂ ਬਾਅਦ ਹੀ ਸਾਡੀ ਤਾਂ ਜਾਣੀ ਸਾਡੇ ਤੇ ਕੁੱਟਮਾਰ ਹੋਈ ਹੈ, ਫਿਰ ਕਤਲ ਕੇਸ ਵਿੱਚ ਸਾਨੂੰ ਜਾਂਦਾ।
ਖਹਿਰਾ ਸਾਹਿਬ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਹੁਣ ਇਹ ਬੰਦੇ ਨੇ, ਜਿੱਦਾਂ ਪੰਦਰਾਂ ਬੰਦੇ ਕਹਿੰਦੇ ਜਿਨ੍ਹਾਂ ਨਾਲ ਟੌਰਚਰ ਹੋਇਆ, ਜਿਨ੍ਹਾਂ ਦਾ ਬਾਅਦ ਚ ਵੀ ਪਤਾ ਲੱਗ ਗਿਆ ਇਹਨਾਂ ਦਾ ਕਸੂਰ ਕੋਈ ਨਹੀਂ ਸੀ, ਉਹਨਾਂ ਨੂੰ ਕਿਸ ਤਰ੍ਹਾਂ ਨਿਆਂ ਮਿਲਣਾ ਚਾਹੀਦਾ ਹੈ? ਕੋਈ ਹਿਊਮਨ ਰਾਈਟਸ, ਕੋਈ ਕੁਝ ਕਿਸੇ ਪਾਸੇ ਨਹੀਂ ਕੰਪਲੇਂਟ ਪਾਓ।
ਪੰਜ ਪੰਜ ਮੈਂ ਤਾਂ ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਇਹਨਾਂ ਨਾਲ ਤਾਂ ਮੇਰਾ ਇਹਨਾਂ ਨਾਲ ਤਾਂ ਮੇਰਾ ਇੰਟਰੈਕਸ਼ਨ ਅੱਜ ਹੋਇਆ ਵਾ, ਕਿਉਂਕਿ ਮੈਨੂੰ ਸਨਕਦੀਪ ਨੇ ਕੱਲ ਕਿਹਾ ਕਿ ਜਿਹੜੇ ਗ੍ਰੰਥੀ ਸਾਹਿਬ ਨੂੰ ਕੁੱਟਿਆ ਗਿਆ ਸੀਗਾ, ਇਹ ਜੋਰਾ ਸਿੰਘ ਕਹਿੰਦਾ ਵਾ ਕਿ ਕੋਈ ਪੁੱਛਿਆ ਨਹੀਂ ਗਿਆ, ਇਹ ਤਾਂ ਵਿਚਾਰੇ ਦੇ ਚੱਡੇ ਪਾੜ ਦਿੱਤੇ ਕਿ then we thought ਕਿ ਅਸੀਂ, ਮੈਂ was here in my constituency, ਮੈਂ ਸੋਚਿਆ ਕਿ ਮੈਂ ਐਟਲੀਸਟ ਪ੍ਰੈਸ ਨੂੰ ਤੇ ਲੋਕਾਂ ਨੂੰ ਸੱਚਾਈ ਤਾਂ ਪਤਾ ਲੱਗਣੀ ਚਾਹੀਦੀ ਹੈ। ਇਹਨਾਂ ਬਾਰੇ ਮੈਨੂੰ ਘੱਟ ਇਲਮ ਸੀਗਾ, ਲੇਕਿਨ ਮੈਂ ਰੁਪਿੰਦਰ ਨੂੰ ਤੇ ਉਹਦਾ ਭਰਾ ਜਸਵਿੰਦਰ, ਉਹਨਾਂ ਦੇ ਕੋਲ ਪ੍ਰੋਬੇਬਲੀ ਮੈਡੀਕਲ ਰਿਪੋਰਟਸ ਵੀ ਆ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਟੌਰਚਰ ਹੋਇਆ ਸੀਗਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ, ਤੁਹਾਨੂੰ ਮੈਂ ਡੀਜੀਪੀ ਦੇ ਆਪ ਲੈ ਕੇ ਚੱਲੂੰਗਾ। ਮੈਂ ਲੀਡਰ ਆਫ ਆਪੋਜੀਸ਼ਨ ਸੀ ਸ਼ਾਇਦ ਉਸ ਵੇਲੇ, ਮੈਂ ਤੁਹਾਨੂੰ ਆਪ ਲੈ ਕੇ ਚੱਲੂੰਗਾ ਤੇ ਮੈਂ ਮੈਂ ਐਫ ਆਈ ਆਰ ਦਰਜ ਕਰਾਊਂਗਾ ਪੁਲਿਸ ਵਾਲਿਆਂ ਤੇ, ਤੇ ਨਾਲ ਸੁਖਬੀਰ ਤੇ ਵੀ ਹੋਣੀ ਚਾਹੀਦੀ, because ਉਹਨੇ ਉਸ ਦਿਨ ਬਿਆਨ ਦਿੱਤਾ ਸੀ ਪੁਲਿਸ ਹੈੱਡਕੁਆਰਟਰਸ ਬਹਿ ਕੇ ਡੀਜੀਪੀ ਦੇ ਨਾਲ ਕਿ ਟੋਟਲ ਬੇਅਦਬੀ ਦੇ ਆਹ ਦੋ ਅੰਮ੍ਰਿਤਧਾਰੀ ਜਿਹੜੇ ਸਿੱਖ ਭਰਾ ਨੇਗੇ, ਇਹ ਜ਼ਿੰਮੇਵਾਰ ਨੇ, ਜਿਹੜੇ ਜਸਵਿੰਦਰ ਤੇ ਰੁਪਿੰਦਰ ਸੀਗੇ। ਤੇ ਉਸ ਤੋਂ ਬਾਅਦ ਇਹ ਨਾਡਾ ਸਾਹਿਬ ਮੱਥਾ ਵੀ ਟੇਕਣ ਗਏ ਨੇ। So F I R should be against Sukhbir, because ਇਹ ਜਿਹੜਾ ਸਾਰਾ ਟੌਰਚਰ ਹੋਇਆ ਇਹਨਾਂ ਲੋਕਾਂ ਦੇ ਨਾਲ, ਅਲਟੀਮੇਟਲੀ ਹੁੰਦਾ ਤਾਂ ਦੇਖੋ ਜੀ ਪੁਲਿਸ ਦੇ ਸਭ ਕੁਝ। ਉਸ ਵਕਤ ਹੋਮ ਮਿਨਿਸਟਰ ਸੀ ਸੁਖਬੀਰ ਬਾਦਲ, ਔਰ ਬਾਦਲ ਸਾਹਿਬ ਇੱਕ ਵਾਰੀ ਨਹੀਂ ਮੈਂ ਸੁਣਿਆ ਉਹਨਾਂ ਨੂੰ ਅਸੈਂਬਲੀ 'ਚ ਕਿ ਚੀਫ ਮਿਨਿਸਟਰ ਦੀ ਨਿਗਾਹ ਇੰਨੀ ਤਕੜੀ ਆ ਕਿ ਪੰਜਾਬ ਦੇ ਵਿੱਚ ਕੀੜੀ ਵੀ ਮੇਰੀ ਮਰਜ਼ੀ ਤੋਂ ਬਗੈਰ ਨਹੀਂ ਹਿੱਲ ਸਕਦੀ, ਕੀੜੀ ਵੀ ਨਹੀਂ ਮੇਰੇ ਤੋਂ ਬਗੈਰ। ਇਹ ਪੰਜਾਬ ਦੀ ਵਿਧਾਨ ਸਭਾ 'ਚ ਆਫੀਸ਼ੀਅਲ ਰਿਕਾਰਡ 'ਚ ਚੀਫ ਮਿਨਿਸਟਰ ਕਹਿੰਦੇ ਨੇ ਕਿ ਮੇਰੀ ਨਿਗਾਹ ਇੰਨੀ ਰੱਖੀ ਹੋਈ ਮੈਂ ਪੰਜਾਬ ਦੇ ਉੱਤੇ ਕਿ ਪੰਜਾਬ ਵਿੱਚ ਕੋਈ ਅਗਰ ਕੀੜੀ ਵੀ ਚੱਲਦੀ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਲੱਗਦਾ ਪਤਾ। ਤੇ ਪੁਲਿਸ ਤਾਂ ਤੁਹਾਨੂੰ ਪਤਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਇੱਕ ਮਿੰਟ ਸਾਹ ਨਹੀਂ ਸੀ ਲੈਂਦੀ। So I we are of the we are of the confirmed opinion ਕਿ ਜਿਹੜੀ ਗੋਲੀ ਚੱਲੀ ਬਹਿਬਲ ਕਲਾਂ ਦੇ ਵਿੱਚ, ਉਹ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਚੱਲੀ ਆ। ਪ੍ਰਕਾਸ਼ ਸਿੰਘ ਬਾਦਲ ਦਾ ਦੋ ਵਜੇ ਰਾਤ ਨੂੰ ਚੌਦਾਂ ਅਕਤੂਬਰ ਨੂੰ ਡੀਜੀਪੀ ਨੂੰ ਟੈਲੀਫੋਨ ਕਰਨ ਦਾ ਮਤਲਬ ਹੋਰ ਕੋਈ ਨਹੀਂ ਸੀਗਾ।
ਖਹਿਰਾ ਜੀ, ਨਹੀਂ ਨਹੀਂ ਗੱਲ
ਹੁਣ ਭਾਵੇਂ ਅਮਰਿੰਦਰ ਸਿੰਘ ਹੁਣੀ ਬਚਾਈ ਜਾਣ, ਹਾਈ ਕੋਰਟ ਵਿੱਚ ਸਟੇ ਲਿਆਉਣ, ਕੁਝ ਕਰ ਲੈਣ, that is another matter, but the real culprits are these people.
ਨਹੀਂ ਨਹੀਂ Khaira ਜੀ, ਇਹ ਇਸ਼ੂ ਨਵਾਂ ਹੀ ਹੈਗਾ ਇਹ ਰੁਪਿੰਦਰ ਤੇ ਜਸਵਿੰਦਰ ਔਰ ਇਹ ਨਹੀਂ ਨਹੀਂ ਇੱਕ ਮਿੰਟ, ਦੋਨੋਂ ਇਹ ਕੀ ਇਹਨਾਂ ਨੂੰ ਤੁਸੀਂ ਇਨਸਾਫ ਲਈ ਹਾਈ ਕੋਰਟ 'ਚ ਲੈ ਕੇ ਜਾਂ ਕਿਸੇ ਹੋਰ ਕੋਰਟ ਦਾ ਜਾਂ ਸਿੱਟ ਅੱਗੇ ਪੇਸ਼ ਕਰੋਗੇ ਵੀ ਆ?
ਇਹ ਬੰਦੇ ਸਾਰੇ ਕਿਉਂ ਨਹੀਂ ਲੈ ਕੇ ਜਾਵਾਂਗੇ ਜੀ?
ਹਾਂਜੀ,
ਡੈਫੀਨੇਟਲੀ ਲੈ ਕੇ ਜਾਵਾਂਗੇ, because ਮੈਂ ਉਹਨਾਂ ਉਹ ਦੋ ਭਰਾ ਮੇਰੇ ਕੋਲ ਨਾ, ਜਿਹੜੀ ਗੱਲ ਤੁਸੀਂ ਪੂਰੀ ਨਹੀਂ ਸੁਣੀ, ਉਹ ਡਰ ਗਏ।
ਉਹ ਸੁਣ ਨਹੀਂ ਮੈਂ ਗੱਲ ਤੁਹਾਡੀ।
They are they are afraid because system.
ਨਹੀਂ, ਉਹ ਤਾਂ ਨਵੀਂ ਗੱਲ ਹੈ ਕਿ ਤੁਸੀਂ
ਇਹਨਾਂ ਨੂੰ ਅਸੀਂ ਜਿੰਨੇ ਵੀ ਹੋਣਗੇ, ਪੰਦਰਾਂ ਆਦਮੀ ਹੋਣਗੇ ਜਿਹੜੇ ਟੌਰਚਰ ਹੋਏ ਨੇ, ਮੈਂ ਇਹਨਾਂ ਦੇ ਘਰਾਂ ਵਿੱਚ ਪਰਸਨਲੀ ਵਿਜ਼ਿਟ ਕਰੂੰਗਾ। ਮੈਂ ਪਰਸੋਂ ਜਾ ਰਿਹਾ ਫਰੀਦਕੋਟ ਫॉर this purpose ਮੈਂ ਇਹਨਾਂ ਦੇ ਘਰਾਂ ਵਿੱਚ ਜਾ ਕੇ ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਦੇ ਕੋਲ ਅਗਰ ਕੋਈ ਰੈਲੇਵੈਂਟ ਰਿਕਾਰਡ ਹੋਊਗਾ ਤਾਂ we will try to move the appropriate forums of justice, whether it is the S I T first, ਜਿਹੜੀ ਹੁਣ ਕਰ ਰਹੀ ਹੈ ਤਹਿਕੀਕਾਤ। Second forum could be the Human Rights Commission, although it is toothless, although it is no powers. But finally then I feel ਕਿ ਹਾਈ ਕੋਰਟ ਜਾਣ ਵਾਲਾ ਵੀ ਇਹਨਾਂ ਦਾ ਰਿਕਾਰਡ ਹੋਊਗਾ ਤਾਂ ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਜਾਂ ਇਹਨਾਂ ਵੱਲੋਂ ਰਿਟ ਪਟੀਸ਼ਨ ਕਰਾ ਕੇ we will try to seek justice and we will seek F I R against all those people ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਇੰਟਰੋਗੇਟ ਕਰਵਾਇਆ ਔਰ ਇਸ ਕਨਸਪੀਰੇਸੀ ਵਿੱਚ ਜੋਰਾ ਸਿੰਘ ਵੀ ਸ਼ਾਮਲ ਹੈ ਜੱਜ, ਕਿਉਂਕਿ ਉਹਦੇ ਉਹਦੇ ਆਬਜ਼ਰਵੇਸ਼ਨ ਤੋਂ ਬਾਅਦ ਉਹਦੀ ਰਿਪੋਰਟ, ਮੈਂ ਤੁਹਾਨੂੰ ਆ ਸਾਰੇ ਪੇਜਸ, ਜਿਹੜੇ ਤਿੰਨ ਪੇਜਸ ਮੈਂ ਤੁਹਾਨੂੰ ਈਮੇਲ ਕਰੂੰਗਾ, ਇਹ ਸਾਰੀ ਜਿਹੜੀ ਆਬਜ਼ਰਵੇਸ਼ਨ ਹੈ ਜੋਰਾ ਸਿੰਘ ਦੀ ਰਿਪੋਰਟ ਤੋਂ ਬਾਅਦ ਇਹਨਾਂ ਨੂੰ ਟੌਰਚਰ ਹੋਇਆ ਵਾ। ਸੋ ਕੀ ਝਾੜੂ ਵਾਲੇ ਚਾਹੁੰਦੇ ਨੇ ਕਿ ਇਦਾਂ ਬੰਦੇ ਬੇਗੁਨਾਹ ਹੋਰ ਟੌਰਚਰ ਹੋਣ ਪੰਜਾਬ ਦੇ? Is this politics of the Aam Aadmi Party? I am extremely saddened. ਤਾਂ ਕਰਕੇ ਅੱਜ ਅਸੀਂ ਤੁਹਾਡੇ ਕੋਲ ਇਹਨਾਂ ਨੂੰ ਪੇਸ਼ ਕੀਤਾ ਸੀਗਾ।
ਇੱਕ ਜੀ ਸਾਡੀ ਮਾਲੀ ਹਾਲਤ ਇੰਨੀ ਮਾੜੀ ਕਰਤੀ ਨਾ ਇਹਨਾਂ ਲੋਕਾਂ ਨੇ ਵੀ ਸਾਡੇ ਘਰ ਵੀ ਡਿੱਗੇ ਪਏ ਆ। ਮੈਂ ਸੱਠ ਹਜ਼ਾਰ ਰੁਪਈਆ ਕਰਜ਼ਾ ਲਿਆ ਸੀ ਬੈਂਕ ਤੋਂ, ਉਹ ਵੀ ਮੇਰਾ ਜਾਣੀ ਦਾ ਆਪਰੇਸ਼ਨ 'ਤੇ ਲੱਗ ਗਿਆ। ਇੰਨਾ ਬੁਰਾ ਹਾਲ ਕਰਤਾ ਵੀ ਅਸੀਂ ਹੁਣ ਦੱਜ ਜੱਜ ਦੇ ਕਿੱਧਰ ਨੂੰ, ਬੱਚੇ ਸਾਡੇ ਵਿਆਹੁਣ ਵਾਲੇ ਹੋਏ ਪਏ ਆ, ਘਰ ਸਾਡੇ ਡਿੱਗੇ ਪਏ ਆ, ਸਾਡੇ ਕੋਲ ਕੁਝ ਵੀ ਨਹੀਂ। ਸਰਕਾਰ ਨੇ ਪੰਜ ਲੱਖ ਦਾ ਮੁਆਵਜ਼ਾ ਕਿਹਾ ਸੀ, ਉਹ ਵੀ ਹਜੇ ਤੱਕ ਜਾਣੀ ਦਾ ਕੋਈ ਦਿੱਤਾ ਨਹੀਂ ਗਾ।
ਉਹ ਅਨਾਉਂਸ ਕੀਤਾ ਮੁਆਵਜ਼ਾ?
ਹਾਂਜੀ।
ਉਹ ਮੇਰਾ ਖਿਆਲ ਕੰਪਨਸੇਸ਼ਨ ਉਹ ਵੀ ਉਹ ਵੀ ਕਮਿਸ਼ਨ ਦੀ ਰਿਪੋਰਟ ਤੇ ਆ।
ਹਾਂਜੀ।
ਇਹ ਕੰਪਨਸੇਸ਼ਨ ਕਮਿਸ਼ਨ ਦੀ ਰਿਪੋਰਟ ਦਾ ਵਾ ਕਿ ਗਵਰਨਮੈਂਟ ਨੇ ਕੀਤਾ?
ਨਹੀਂ, ਇਹ ਗੌਰਮੈਂਟ ਨੇ ਕੀਤਾ ਸੀ
ਕਿੰਨਾ?
ਮਾਲੀ ਮਦਦ ਜੀ।
ਆ ਜਿਹੜੇ ਟੌਰਚਰ ਕੀਤੇ ਆ, ਪੁਲਿਸ ਨੇ ਮੰਨਿਆ ਨਾ ਕਿ ਸਾਡੇ ਤੋਂ ਗਲਤੀ ਹੋਈ ਆ, ਉਹਦਾ ਕੰਪਨਸੇਸ਼ਨ ਦਿੱਤਾ ਹੋਣਾ ਪੰਜ ਲੱਖ, ਨਹੀਂ ਮਿਲਿਆ ਹਲੇ?
ਮੇਰਾ ਹਾਂਜੀ। ਨਹੀਂ ਜੀ, ਇੱਕ ਇਸ ਸਰਕਾਰ
ਸਰਕਾਰ ਨੇ
ਨਹੀਂ, ਗਵਰਨਮੈਂਟ ਨਹੀਂ, ਕਮਿਸ਼ਨ ਨੇ ਵੀ ਕੁਝ ਰეკਮੈਂਡ ਕੀਤਾ?
ਨੇ।
I don't know.
ਨਹੀਂ, ਕਮਿਸ਼ਨ Commission ਨੇ ਨਹੀਂ ਕੀਤਾ ਜੀ।
ਤਾਂ ਉਹ ਬਾਬਲ ਵਾਲੇ ਕੀਤਾ ਸੀ ਨਾ ਇਹਨਾਂ ਦਾ ਨਹੀਂ।
ਨਹੀਂ, ਕਮਿਸ਼ਨ ਨੇ ਨਹੀਂ ਕੀਤਾ।
ਬਹਿਬਲ ਕਲਾਂ ਦਾ ਕੋਟ ਕਪੂਰੇ ਵਾਲਾ ਦਾ ਕੀਤਾ, ਜਿਹੜੇ ਗੋਲੀ ਵੱਜੀ ਸੀ ਜਦੋਂ।
ਇਹ ਕਦੋਂ ਕੀਤਾ ਸੀ ਅਨਾਉਂਸ?
ਇਹ ਜੀ ਪਿਛਲੇ ਪੰਜ ਤਰੀਕ ਨੂੰ ਗਏ ਸੀਗੇ ਆਪ ਜੂਨ 'ਚ ਮਹੀਨੇ 'ਚ।
ਤੇ ਹਜੇ ਤੱਕ ਮਿਲਿਆ ਨਹੀਂ ਹੈ।
ਨਹੀਂ ਜੀ, ਨਹੀਂ, ਇਸ ਸਰਕਾਰ ਨਹੀਂ, ਮੌਜੂਦਾ ਸਰਕਾਰ ਨੇ।
ਅੱਛਾ, ਇਸਦਾ ਵਾ ਇਸ ਇਸ ਤਰ੍ਹਾਂ ਵਾ, ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਿ ਮੇਰੀ ਨਾ ਇੱਕ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਮੀਟਿੰਗ ਹੈ ਸਰਕਟ ਹਾਊਸ ਵਿੱਚ ਤੇ ਉਹ ਪਹੁੰਚ ਗਏ ਹੋਣਗੇ ਤਾਂ I have to go. ਤੁਸੀਂ ਇਹਨਾਂ ਦੇ ਨਾਲ ਜੋ ਵੀ ਇਹਨਾਂ ਦੀ ਹੋਰ ਬਾਈਟਸ ਲੈ ਸਕਦੇ ਆ, ਪਲੀਜ਼ ਕੈਰੀ ਔਨ। ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ, ਲੇਟ ਆਉਣ ਦੀ ਮਾਫੀ ਮੰਗਦਾ ਵਾਂ ਔਰ ਜੇ ਸਾਡਾ ਕੁਝ ਉੱਥੇ ਹੋਊਗਾ, ਮੈਂ ਤੁਹਾਨੂੰ WhatsApp ਤੇ ਮੈਸੇਜ ਭੇਜ ਦੂੰਗਾ। ਅਗਰ ਹੋਇਆ ਤਾਂ ਕੋਈ ਸਾਢੇ ਪੰਜ ਪੌਣੇ ਛੇ ਵਜੇ ਤੁਹਾਨੂੰ ਅਸੀਂ ਉੱਥੇ ਵੀ ਸੱਦ ਲਾਂਗੇ ਸਰਕਟ ਹਾਊਸ ਵਿੱਚ is close by. Bains Brothers, Doctor Gandhi, Punjabi Ekta Party and Bahujan Samaj Party are meeting there, so we will see. ਅਗਰ ਤੁਹਾਨੂੰ ਕੋਈ ਕਹਿਣ ਵਾਲੀ ਗੱਲ ਹੋਊਗੀ ਤਾਂ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ।
ਇੱਕ final question ਹੈ ਜੀ। In principle, then do you believe the Justice Zora Singh Commission and Justice Ranjit Singh Commission have both failed to bring out the entirety of the truth in the desecration and aftermath of the
No, Zora Singh Commission is a fraudulent commission. Ranjit Singh has brought out the facts. It is now the government which is not implementing that report has further gone in for a S I T, further complicated the matter by getting it, uh, allowing police officers to have a free run to the High Court, get stays. Thus, Justice Ranjit Singh has done his job uh, fairly good, and the report has been appreciated by the entire Vidhan Sabha of Punjab.
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।